Sarbjit sangrurvi ਦੀ ਕਵਿਤਾ। ਬੜਾ ਕੁਝ ਹੈ ਗਰੀਬੀ ਸਿਖਾ ਦਿੰਦੀ, ਗਰੀਬੀ ਸਿਖਾ ਦਿੰਦੀ, ਬੜਾ ਕੁਝ ਹੈ ਗਰੀਬੀ ਸਿਖਾ ਦਿੰਦੀ, ਜੂਝਣਾ ਦੱਸਦੀ ਨਾਲ ਹਾਲਾਤਾਂ ਦੇ, ਜੂਝਣਾ ਦੱਸਦੀ ਨਾਲ ਹਾਲਾਤਾਂ ਦੇ। ਸੋਚਿਆ ਸਭ ਕੁਝ ਪਾ ਸਕਦਾ ਏ, ਸੋਚਿਆ ਸਭ ਕੁਝ ਪਾ ਸਕਦਾ ਏ, ਬਸ ਕਰਨੀਆਂ ਪੈਣੀਆਂ ਇੱਕ ਦਿਨ ਰਾਤਾਂ ਨੇ, ਬਸ ਕਰਨੀਆਂ ਪੈਣੀਆਂ ਇੱਕ ਦਿਨ ਰਾਤਾਂ, ਇੱਕ ਦਿਨ ਰਾਤਾਂ। ਵੱਡੇ ਵੱਡੇ ਅਮੀਰ ਮਿੱਟੀ 'ਚ ਰੁੱਲ ਗਏ, ਵੱਡੇ ਵੱਡੇ ਅਮੀਰ ਮਿੱਟੀ 'ਚ ਰੁੱਲ ਗਏ। ਸਮਾਂ ਦਿਖਾ ਦਿੰਦਾ ਏ ਸਭ ਨੂੰ ਔਕਾਤਾਂ, ਸਮਾਂ ਦਿਖਾ ਦਿੰਦਾ ਏ ਸਭ ਨੂੰ ਔਕਾਤਾਂ। ਯਾਦ ਰੱਖ ਤੂੰ ਆਪਣੇ ਫਰਜ਼ਾਂ ਨੂੰ, ਸੁਣ ਸੰਗਰੂਰਵੀ, ਸੁਣ ਸੰਗਰੂਰਵੀ, ਯਾਦ ਰੱਖ ਤੂੰ ਆਪਣੇ ਫਰਜ਼ਾਂ ਨੂੰ। ਜੋ ਨੇ ਬਣਦੇ ਤੇਰੇ, ਜੋ ਨੇ ਬਣਦੇ ਤੇਰੇ, ਨਾ ਡੋਲੀਂ ਕਦੇ ਤੂੰ, ਸੁਣ ਸੰਗਰੂਰਵੀ, ਆਉਣ ਚਾਹੇ ਝੱਖੜ ਤੂਫਾਨ ਬਥੇਰੇ।